ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news ਨਿਕਲ ਕੇ ਆ ਰਹੀ ਹੈ। ਅਪੀਲ ਗੁਆਉਣ ਤੋਂ ਬਾਅਦ ਅਮਰੀਕਾ ਵਿੱਚ TikTok ਤੇ ਪਾਬੰਦੀ ਲਗਾਈ ਜਾ ਸਕਦੀ ਹੈ। 2025 ਦੇ ਸ਼ੁਰੂ ਵਿੱਚ ਅਮਰੀਕਾ ਦੇ ਅੰਦਰ ਪਾਬੰਦੀਸ਼ੁਦਾ ਜਾਂ ਵੇਚੇ ਜਾਣ ਵਾਲੇ ਕਾਨੂੰਨਾਂ ਦੀ ਉਲੰਘਣਾ ਦੇ ਉਲਟ TikTok ਦੀ ਬੋਲੀ ਨੂੰ ਰੱਦ ਕਰ ਦਿੱਤਾ ਗਿਆ। social media ਕੰਪਨੀ ਨੇ ਉਮੀਦ ਕੀਤੀ ਸੀ ਕਿ ਇੱਕ ਸੰਘੀ ਅਪੀਲ ਅਦਾਲਤ ਉਸ ਦੀ ਦਲੀਲ ਦਾ ਸਹਿਮਤ ਹੋਵੇਗੀ ਕਿ ਗੈਰ ਕਾਨੂੰਨੀ ਸੰਵਿਧਾਨਕ, ਕਿਉਂਕਿ ਇਸ ਦੇ 170 ਮਿਲੀਅਨ ਯੂਐਸ ਉਪਭੋਗਤਾ ਸੁਤੰਤਰ ਭਾਸ਼ਣ ਤੇ ਆਚਰਣ ਪ੍ਰਭਾਵ ਨੂੰ ਦਰਸਾਉਂਦੀ ਹੈ। ਤੇ ਪਰ ਅਦਾਲਤ ਨੇ ਕਾਨੂੰਨ ਨੂੰ ਬਰਕਰਾਰ ਰੱਖਿਆ, ਜਿਸ ਵਿੱਚ ਇਹ ਕਿਹਾ ਗਿਆ ਕਿ ਕਾਂਗਰਸ ਨੇ ਲਗਾਤਾਰ ਪ੍ਰਧਾਨਾਂ ਦੁਆਰਾ ਵਿਆਪਕ ਦੋ ਪੱਖੀ ਕਾਰਵਾਈ ਦਾ ਸਿੱਟਾ ਸੀ। TikTok ਦਾ ਕਹਿਣਾ ਹੈ ਕਿ ਉਹ ਆਪਣੀ ਲੜਾਈ ਨੂੰ ਦੇਸ਼ ਦੇ ਸਰਵਉੱਚ ਕਾਨੂੰਨੀ ਅਥਾਰਟੀ US supreme court ਵਿੱਚ ਲੈ ਕੇ ਜਾਵੇਗਾ। ਅਮਰੀਕਾ ਚਾਹੁੰਦਾ ਹੈ ਕਿ TikTok ਨੂੰ ਵੇਚਿਆ ਜਾਵੇ ਤਾਂ ਇਸ ਤੇ ਪਾਬੰਦੀ ਲਾਈ ਜਾਵੇ, ਕਿਉਂਕਿ ਇਹ ਕਹਿੰਦੇ ਨੇ ਕਿ ਇਸ ਦੇ ਮਾਲਕ ਚੀਨੀ ਰਾਜ ਨਾਲ ਲਿੰਕ ਨੇ ਤੇ ਲਿੰਕ TikTok ਦੀ ਮੂਲ ਕੰਪਨੀ ਬਾਈਟਡਾਂਸ ਨੂੰ ਹਮੇਸ਼ਾ ਇਨਕਾਰ ਕੀਤਾ। ਅਦਾਲਤ ਨੇ ਇਸ ਗੱਲ ਤੇ ਸਹਿਮਤੀ ਪ੍ਰਗਟਾਈ ਹੈ, ਕਾਨੂੰਨ ਨੂੰ ਸਿਰਫ ਵਿਦੇਸ਼ੀ ਵਿਰੋਧੀ ਨਿਰੰਤਰ ਦੁਆਰਾ ਨਿਰੰਤਰ ਤੇ ਨਜਿੱਠ ਸਾਵਧਾਨੀ ਨਾਲ ਤਿਆਰ ਕੀਤਾ ਗਿਆ, ਪਰ PRC, People Republic of China ਦੁਆਰਾ ਪੈਦਾ ਹੋਈ ਇੱਕ ਚੰਗੀ ਤਰ੍ਹਾਂ ਪ੍ਰਮਾਣਿਤ ਰਾਸ਼ਟਰੀ ਸੁਰੱਖਿਆ ਖਤਰੇ ਦੇ ਮੁਕਾਬਲੇ ਕਾਰਨ ਇਸ ਦੀ ਵਿਆਪਕ ਕੋਸ਼ਿਸ਼ ਕਰਦਾ ਹੈ। ਪਰ TikTok ਨੇ ਕਿਹਾ ਕਿ ਇਹ ਉਸ ਦੀ ਕਾਨੂੰਨੀ ਲੜਾਈ ਦਾ ਅੰਤ ਨਹੀਂ ਸੀ। TikTok ਦੇ ਬੁਲਾਰੇ ਨੇ ਇੱਕ ਬਿਆਨ ਵਿੱਚ ਕਿਹਾ ਕਿ ਸੁਪਰੀਮ ਕੋਰਟ ਕੋਲ ਅਮਰੀਕੀਆਂ ਦੇ ਭਾਸ਼ਣ ਦੀ ਆਜ਼ਾਦੀ ਅਧਿਕਾਰ ਰੱਖਿਆ ਤੇ ਇੱਕ ਸਮਰਪਿਤ ਇਤਿਹਾਸ ਦਾ ਰਿਕਾਰਡ ਹੈ ਅਤੇ ਅਸੀਂ ਉਮੀਦ ਕਰਦੇ ਹਾਂ ਕਿ ਉਹ ਇਸ ਮਹੱਤਵਪੂਰਨ ਸੰਵਿਧਾਨ ਮੁੱਦੇ ਨੂੰ ਅਜਿਹਾ ਹੀ ਕਰਨਗੇ। ਉਹਨਾਂ ਨੇ ਅੱਗੇ ਵੀ ਕਿਹਾ ਕਿ ਕਾਨੂੰਨ ਗਲਤ, ਨੁਕਸਾਨਦੇਹ, ਕਾਲਪਨਿਕ ਜਾਣਕਾਰੀ ਤੇ ਆਧਾਰਿਤ ਸੀ ਤੇ ਪਾਬੰਦੀ ਅਮਰੀਕਾ ਨੂੰ ਸੈਂਸ ਕਰੇਗੀ। 2024 ਦੀਆਂ ਅਮਰੀਕੀ ਚੋਣਾਂ ਡੋਨਲਡ ਟਰੰਪ ਦੀ ਜਿੱਤ ਐਪ ਲਈ ਜੀਵਨ ਰੇਖਾ ਦੀ ਪੇਸ਼ਕਸ਼ ਕਰ ਸਕਦੀ ਹੈ। 2020 ਵਿੱਚ ਆਪਣੇ ਪਹਿਲੇ ਕਾਰਜਕਾਲ ਦੌਰਾਨ TikTok ਤੇ ਪਾਬੰਦੀ ਲਾਉਣ ਦੀ ਅਸਫਲ ਕੋਸ਼ਿਸ਼ ਦੇ ਬਾਵਜੂਦ ਉਹਨਾਂ ਨੇ ਨਵੰਬਰ ਦੀਆਂ ਚੋਣਾਂ ਵਿੱਚ ਪਹਿਲਾਂ ਹੀ ਕਿਹਾ ਸੀ ਕਿ TikTok ਤੇ ਪਾਬੰਦੀ ਨੂੰ ਲਾਗੂ ਨਹੀਂ ਹੋਣ ਦੇਣਗੇ। ਟਰੰਪ ਦਾ ਉਦਘਾਟਨ 20 ਜਨਵਰੀ ਨੂੰ ਹੋਵੇਗਾ, ਜਿਸ ਦਿਨ ਕਾਨੂੰਨ ਕਹਿੰਦਾ ਹੈ ਕਿ TikTok ਨੂੰ ਬੈਨ ਕੀਤਾ ਜਾਣਾ ਚਾਹੀਦਾ ਜਾਂ ਵੇਚਿਆ ਜਾਣਾ ਚਾਹੀਦਾ। ਹਾਲਾਂਕਿ ਇਹ ਦੇਖਣਾ ਬਾਕੀ ਹੈ ਕਿ ਉਹ ਚੋਣਾਂ ਤੋਂ ਪਹਿਲਾਂ ਆਪਣੇ ਵਾਅਦੇ ਤੇ ਅਮਲ ਕਰਨਗੇ ਜਾਂ ਨਹੀਂ। ਕਾਰਨੇਲ ਯੂਨੀਵਰਸਿਟੀ ਦੇ ਪ੍ਰੋਫੈਸਰ ਜੇਮਸ ਨੇ ਕਿਹਾ ਹੈ ਕਿ ਚੁਣੇ ਗਏ ਰਾਸ਼ਟਰਪਤੀ TikTok ਨੂੰ ਰਾਹਤ ਦੇਣ ਲਈ ਉੱਪਰ ਤੱਕ ਤੈਰਾਕੀ ਕਰਨਗੇ। ਉਹਨਾਂ ਨੇ ABC news ਨੂੰ ਦੱਸਿਆ ਕਿ ਅਮਰੀਕੀ ਕਾਂਗਰਸ ਵਿੱਚ ਚੀਨੀ ਵਿਰੋਧ ਭਾਵਨਾ ਵਿੱਚ ਬਹੁਤ ਮਜ਼ਬੂਤ ਹੈ, ਇਸ ਲਈ ਹੁਣ ਦੋਵਾਂ ਪਾਰਟੀਆਂ ਵਿੱਚ ਕਾਫੀ ਹਲਕੇ ਹਨ ਜੋ ਚਾਹੁੰਦੇ ਨੇ ਕਿ TikTok ਨੂੰ ਅਮਰੀਕੀ ਬਾਜ਼ਾਰ ਤੋਂ ਸੀਮਤ ਕਰ ਦਿੱਤਾ ਜਾਵੇ। ਅਦਾਲਤੀ ਕੇਸ ਨੂੰ TikTok ਦੇ ਦੋ ਐਪ ਦੋਵਾਂ ਦੇ ਨੇੜਿਓਂ ਦੇਖਿਆ ਜਾ ਰਿਹਾ ਤੇ ਟਿਫਨੀ ਸਿਆਂਸੀ ਨੇ, ਛੋਟੇ ਕਾਰੋਬਾਰੀ ਵਕੀਲ ਨੇ, TikTok ਸਿਰਜਣਹਾਰ ਨੇ ਕਿਹਾ ਹੈ ਕਿ ਸ਼ੁੱਕਰਵਾਰ ਦੇ ਫੈਸਲੇ ਹੈਰਾਨ ਨਹੀਂ ਨੇ, ਪਰ BCC ਨੇ ਨਿਊਜ਼ ਨੂੰ ਦੱਸਿਆ ਕਿ ਉਹ ਆਪਣੀ TikTok ਸਮੱਗਰੀ ਨੂੰ ਮੌਜੂਦਾ ਪਲੇਟਫਾਰਮ ਦੇ ਵਿਰੋਧੀ ਜਿਵੇਂ ਕਿ ਇੰਸਟਾਗ੍ਰਾਮ ਵਿੱਚ ਤਬਦੀਲ ਨਹੀਂ ਕਰੇਗੀ। ਮੈਂ ਉਹ ਨਹੀਂ ਕਰਾਂਗੀ ਜੋ ਚਾਹੁੰਦੇ ਨੇ, ਪਰ ਆਪਣੀ ਸਮੱਗਰੀ ਨੂੰ ਉਹਨਾਂ ਦੇ ਪਲੇਟਫਾਰਮ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਇਹ ਓਨਾ ਸਫਲ ਨਹੀਂ ਹੁੰਦਾ, ਜਿੱਥੇ ਇਸ ਨੂੰ ਸੈਂਸਰ ਕੀਤੇ ਜਾਣ ਦੀ ਜ਼ਿਆਦਾ ਸੰਭਾਵਨਾ ਹੁੰਦੀ ਹੈ, ਜਿੱਥੇ ਮੇਰੇ ਦਰਸ਼ਕਾਂ ਤੇ ਘੱਟ ਕੰਟਰੋਲ ਹੋਣ ਦੀ ਸੰਭਾਵਨਾ ਹੁੰਦੀ ਹੈ, ਉਹਨਾਂ ਨੇ ਕਿਹਾ। ਫਿਰ ਵੀ ਹੋਰ ਪਲੇਟਫਾਰਮ ਆਪਣੇ ਆਪ TikTok ਤੋਂ ਬਾਅਦ social media ਲੈਂਡਸਕੇਪ ਸਥਿਤੀ ਬਣਾ ਰਹੇ ਨੇ। ਮੈਟਾ, ਜੋ ਫੇਸਬੁੱਕ ਦੇ ਨਾਲ ਇੰਸਟਾਗ੍ਰਾਮ, WhatsApp ਤੇ ਥ੍ਰੈਡਸ ਦਾ ਮਾਲਕ ਹੈ, ਨੇ ਆਪਣੀ ਐਪਾਂ ਦੇ ਅੰਦਰ TikTok ਦੇ ਛੋਟੇ ਰੂਪ ਦੇ ਵੀਡੀਓ ਦੇ ਵਿਰੋਧੀ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਪਰ US ਭਵਿੱਖ ਦੇ ਬਾਰੇ ਸਵਾਲਾਂ ਦੇ ਵਿਚਕਾਰ ਉਪਭੋਗਤਾ ਨੇ TikTok ਦੀ ਤੁਲਨਾ ਕੀਤੀ ਹੈ। ਹੁਣ ਵੇਖਣਾ ਹੋਵੇਗਾ ਕਿ ਇਸ ਫੈਸਲੇ ਤੋਂ ਬਾਅਦ TikTok ਅਮਰੀਕੀ ਬਾਜ਼ਾਰ ਦੇ ਵਿੱਚ ਟਿਕ ਪਾਉਂਦਾ ਜਾਂ ਫਿਰ ਨਹੀਂ, ਪਰ ਹੁਣ ਸੁਪਰੀਮ ਕੋਰਟ ਦੇ ਵਿੱਚ ਦਸਤਕ ਦੇਣ ਤੋਂ ਬਾਅਦ ਕਿਤੇ ਨਾ ਕਿਤੇ ਉਮੀਦ ਜਤਾਈ ਜਾ ਸਕਦੀ ਹੈ ਕਿ TikTok ਨੂੰ ਕਿਸੇ ਨਾ ਕਿਸੇ ਪਾਸਿਓਂ ਰਾਹਤ ਮਿਲ ਸਕਦੀ ਹੈ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ breaking news. ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।